ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੇਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਨੇੜੇ ਬਾਘੇ ਪੁਰਾਣੇ ਦੇ ਰਹਿ ਜਾਂਦਾ ਹੈ। ਵੈਸੇ ਇਹਦੇ ਨੇੜ ਦੇ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਘੋਲੀਆ ਕਲਾਂ ਤੇ ਚੜਿੱਕ ਵੀ ਇਹਦੇ ਨੇੜ ਹੈ। ਕਾਲੇਕੇ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਬਾਈ ਮਨਪ੍ਰੀਤ ਕੋਲ ਅੱਜ ਇਹ ਵੀਡੀਓ ਬਣਾ ਰਹੇ ਆ। ਇੱਥੇ ਇਹਨਾਂ ਦਾ ਵਪਾਰ ਦਾ ਕੰਮ ਹੈ। ਅੱਜ ਦੀ ਵੀਡੀਓ ਦੇ ਵਿੱਚ ਚਾਰ ਮੱਝਾਂ ਜਾਂ ਚਾਰ ਝੋਟੀਆਂ ਕਹਿ ਲਓ ਤੁਸੀਂ ਜਿਹੜੀਆਂ ਵਿਕਰੀ ਵਾਲੀਆਂ ਵੀਰ ਕੋਲ। ਵੀਡੀਓ ਨੂੰ ਐਂਡ ਤੱਕ ਦੇਖਿਓ। ਸੂਏ ਸੁਆਏ ਪਸ਼ੂ ਤੁਹਾਨੂੰ ਦਿਖਾਉਣ ਲੱਗੇ ਆ। ਜਿਹੜਾ ਵੀ ਨਗ ਤੁਹਾਨੂੰ ਜੱਚ ਗਿਆ, ਦੁੱਧ ਜਿੰਨਾ ਦੱਸਾਂਗੇ ਓਨਾ ਤੁਸੀਂ ਚੋ ਕੇ ਲੈ ਲੈਣਾ। ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚਲਾ ਦੂੰਗਾ, ਉੱਤੇ ਤੁਸੀਂ ਕਾਲ ਕਰਨੀ ਹੋਊਗੀ। ਸ਼ੁਰੂਆਤ ਕਰਾਂਗੇ ਇੱਕ ਬੜੇ ਸੋਹਣੇ ਢਾਂਚੇ ਦੀ ਝੋਟੀ ਸਾਹਮਣੇ ਤੁਸੀਂ ਖੜੀ ਦੇਖ ਰਹੇ ਹੋ ਇਸ ਤੋਂ। ਉਸ ਤੋਂ ਬਾਅਦ ਇੱਕ ਇੱਕ ਕਰਕੇ ਟੋਟਲ ਚਾਰ ਮੱਝਾਂ ਅੱਜ ਦੀ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਣੀਆਂ। ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਨਪ੍ਰੀਤ ਬਾਈ, ਅੱਜ ਚਾਰ ਮੱਝਾਂ ਆਪਣੇ ਕੋਲ ਹੁੰਦੀਆਂ ਰੂਟੀਨ 'ਚ ਹੀ ਬਾਈ ਮੱਝ?
ਹਾਂਜੀ, ਚਾਰ ਮਈਆਂ। ਹਾਂਜੀ, ਰੂਟੀਨ 'ਚ ਹੀ ਹੁੰਦੀਆਂ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਤੋਰਾਂਗੇ ਬਾਈ, ਕਿੰਨਵਾਂ ਸੂਆ ਸੂਈ,
ਇਹ ਵੀਰੇ ਦੂਜਾ ਸੂਆ ਤੇ ਛੇਵਾਂ ਦੇਣਾ, ਦਸ ਕਿੱਲੋ ਦੁੱਧ ਤਿਆਰ ਆ ਬੌਲਾ ਜਣੀ, ਮਗਰ ਕੱਟਾ ਜੀ ਇਹਦੇ।
ਬੱਚਾ ਕੀ ਇਹਦੇ ਨਾਲ, ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਇਹਦਾ ਦੇਣ ਲੈਣੀ ਇੱਕ ਤੀਹ ਆ ਜੀ।
ਇੱਕ ਤੀਹ।
ਹਾਂਜੀ,
ਖੋਲ ਲਾ ਵੀਰੇ ਨੂੰ। ਦੋ ਸੌ ਇੱਕ ਲੱਖ ਤੇ ਤੀਹ ਹਜ਼ਾਰ ਦੀ ਝੋਟੀ, ਦੂਜਾ ਸੂਆ, ਬਹੁਤ ਸੋਹਣਾ ਢਾਂਚਾ ਹੈ, ਛੇਵਾਂ ਦਿਨ ਤੇ ਦਸ ਕਿਲੋ ਦੁੱਧ। ਇਹ ਦੁੱਧ ਜਿਹੜਾ ਦੱਸਾਂਗੇ ਇੱਥੋਂ ਦੀ ਗਰੰਟੀ ਹੈ, ਗਾਂਹ ਤੁਸੀਂ ਇਹਦੇ ਤੋਂ ਵੱਧ ਚੋਣੇ ਆ ਘਟਦਾ ਉਹ ਤੁਹਾਡੀ ਸੇਵਾ ਹੈ। ਖੈਰ ਚੰਗਾ ਸਟਰਕਚਰ ਹੈ, ਸੋਹਣਾ ਥਣ ਹੈ, ਦੁੱਧ ਨੇ ਚੰਗਾ ਹੀ ਦੇਣਾ। ਕਿੰਨਾ ਦੇ ਦੂਗੀ ਉਹ ਤੁਸੀਂ ਦੇਖ ਲਿਓ। ਇੱਕ ਲੱਖ ਤੇ ਤੀਹ ਹਜ਼ਾਰ ਦੀ ਤੁਹਾਨੂੰ ਇਸ ਦੁੱਧ ਦੇ ਹਿਸਾਬ ਨਾਲ ਇਹ ਝੋਟੀ ਮਿਲਣੀ ਹੈ। ਇਹਦਾ ਸਟਰਕਚਰ ਬਹੁਤ ਚੰਗਾ ਹੈ, ਰੰਗ ਰੂਪ ਤੁਸੀਂ ਦੇਖੋ, ਲੰਬਾਈ ਸੋਹਣੀ ਹੈ, ਹਾਈਟ ਚੰਗੀ ਹੈ, ਫਿਟਿੰਗ ਵਾਲਾ ਹਵਾਨਾ ਹੈ।
ਨਾਲੇ ਡੰਗ ਦੇ ਡੰਗ ਹੀ ਆ, ਕੋਈ ਛੱਡੀਆਂ ਨਹੀਂ।
ਠੀਕ ਹੈ, ਸੋ ਟਾਈਮ ਟੂ ਟਾਈਮ ਹੀ ਬਾਈ ਕਹਿੰਦਾ ਮਿਲਕਿੰਗ ਬਣਾ ਰਹੇ ਆ ਕੋਈ। ਬਾਕੀ ਖੈਰ ਗੱਭਣ ਪਸ਼ੂ ਦਾ ਹੁੰਦਾ, ਸੱਜਰ ਦਾ ਤਾਂ ਦੁੱਧ ਜਿਹੜਾ ਦੱਸਿਆ ਜਾਂਦਾ ਉਹ ਤੁਸੀਂ ਭਾਵੇਂ ਦੋ ਟਾਈਮ ਚੋ ਲਓ, ਤੁਹਾਡਾ ਹੱਕ ਹੈ ਜਾਂ ਤੁਹਾਡੀ ਹਿੰਮਤ ਹੈ।
ਮੂਹਰੇ ਮਾਰ।
ਚੰਗਾ ਢਾਂਚਾ ਦੋਸਤੋ, ਬਹੁਤ ਸੋਹਣਾ ਢਾਂਚਾ ਝੋਟੀ ਦਾ। ਇੱਕ ਲੱਖ ਤੇ ਤੀਹ ਹਜ਼ਾਰ 'ਚ ਝੋਟੀ ਤੁਹਾਨੂੰ ਮਿਲੂਗੀ। ਫਿਟਿੰਗ ਵਾਲਾ ਪ੍ਰੋਪਰ ਹਵਾਨਾ ਇੱਥੋਂ ਦੇਖੋ, ਮੁੱਠੀ ਦੀ ਚਵਾਈ ਵਾਲਾ ਥਣ, ਕੋਈ ਬਹੁਤਾ ਲੰਬਾ ਨਹੀਂ ਥਣ ਤੇ ਨਾ ਛੋਟਾ ਹੈ। ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਹੈ। ਸੋ ਇਹ ਪਹਿਲੇ ਨੰਬਰ ਤੇ। ਜਿਹੜੀ ਦੋ ਨੰਬਰ ਤੇ ਬਾਈ ਮੱਝ ਆਪਾਂ ਦਿਖਾਉਣੀ।
ਇਹ ਵੀਰੇ ਦੋ ਦੰਦ ਆ, ਕੱਢਦੀ ਆ ਹਜੇ ਦੋ ਦੇ।
ਅੱਛਾ, ਕਨਫਰਮ ਹੈ, ਦੇਖੇ ਹੋਏ ਆ?
ਹਾਂਜੀ ਵੀਰ, ਆਪਾਂ ਵੀਡੀਓ 'ਚ ਵੀ ਦਿਖਾ ਦਿੰਨੇ ਆ, ਪਿਓਰ ਦੋ ਦੰਦ ਕੱਢਦੀ ਆ ਹਜੇ, ਪੂਰੇ ਬਰਾਬਰ ਵੀ ਨਹੀਂ ਕੀਤੇ।
ਠੀਕ। ਅੱਛਾ, ਸੂਈ ਕਦੋਂ ਹੈ,
ਸੂਈ ਨੂੰ ਇਹਨੂੰ ਅੱਜ ਚੌਦਵਾਂ ਦਿਨ ਆ ਜੀ।
ਹੁਣ ਦੁੱਧ ਕਿੰਨਾ ਹਾਜ਼ਰ ਹੋਊ?
ਹੁਣ ਇਹਦੇ ਥੱਲੇ ਜਿੱਦੇ ਆਈ ਤੇਰਾਂ ਸਾਢੇ ਤੇਰਾਂ ਕਿੱਲੋ ਸੀ, ਜਾਣੀ ਹੁਣ ਬਾਰਾਂ ਕਿੱਲੋ ਆ। ਥੋੜੀ ਝੜੀ ਝੁੜੀ ਕਰਕੇ ਸਮੇਂ ਨਹੀਂ ਝੋਟੀਆਂ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਦੇਣ ਲੈਣੀ ਬਈ ਡੇਢ ਚੋਂ ਮਾਨ ਤਾਂ ਨਹੀਂ, ਵੱਡੀ ਵੁੱਡੀ ਬਥੇਰੀ ਆ।
ਦੰਦ ਦਿਖਾ ਦਈਏ ਪਹਿਲਾਂ ਆਪਾਂ, ਦਿਖਾ ਲੂ ਸੌਖੇ।
ਹਾਂ ਹਾਂ ਦਿਖਾ ਦਿੰਨੇ, ਕੱਢ ਇਹਨੂੰ।
ਸੋ ਦੋਸਤੋ ਦੰਦ ਇਹਨੇ ਬਾਈ ਕਹਿੰਦਾ ਵੀ ਦਿਖਾ ਲੂਗੀ ਤੇ ਫਿਰ ਤੁਹਾਨੂੰ ਦਿਖਾ ਵੀ ਦਿਆਂਗੇ।
ਡੇਢ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੂਆ ਪਹਿਲਾ ਹੈ, ਵੱਡੇ ਕੱਦ ਕਾਠ ਦੀ ਹੈ, ਖੈਰ ਪੂਰੀ ਉੱਚੀ ਲੰਬੀ ਝੋਟੀ।
ਵੱਡੀ ਬੁੱਢੀ ਬਹੁਤ।
ਬਾਰਾਂ ਕਿਲੋ ਦੁੱਧ ਕੋਈ ਵੀ ਭਰਾ ਚੋ ਕੇ ਬਾਈ ਕਹਿੰਦਾ ਲੈ ਜੇ, ਦੁੱਧ ਤਿਆਰ ਤੁਹਾਨੂੰ ਦੱਸਦਾ।
ਬਸ
ਦੋ ਦੋ ਦੰਦ ਆ, ਬਸ ਠੀਕ ਹੈ ਮਨਪ੍ਰੀਤ ਬਾਈ, ਕਨਫਰਮ।
ਵੇਖ ਲਓ ਬਾਈ ਪਿਓਰ।
ਉਹ ਦੋਸਤੋ ਦੋ ਦੰਦ ਆ, ਬਾਕੀ ਕੋਲੋਂ ਆ ਕੇ ਫੇਰ ਤੁਸੀਂ ਦੇਖਿਓ। ਹਵਾਨਾ ਇਹਦਾ ਤੁਸੀਂ ਦੇਖ ਲਓ, ਚੰਗਾ ਕੱਦ ਕਾਠ ਦੰਦਾਂ ਦੇ ਹਿਸਾਬ ਤੇ, ਹਵਾਨਾ ਪਿਛਾਂਹ ਨੂੰ ਚੰਗਾ ਦਿੰਦਾ। ਬਾਕੀ ਅਗਲੇ ਪਾਸੋਂ ਵੀ ਹਵਾਨਾ ਅਗਲੇ ਥਣਾਂ ਦੇ ਉੱਤੇ ਠੀਕ ਹੈ। ਬਾਕੀ ਥਣ ਤੁਸੀਂ ਪਸਮਾ ਚ ਆ ਕੇ ਦੇਖ ਲੈਣੇ ਆ। ਸੋ ਇਹ ਦੋ ਨੰਬਰ ਤੇ ਝੋਟੀ ਦਿਖਾ ਰਹੇ ਆ। ਰੇਟ ਇਹਦਾ ਡੇਢ ਲੱਖ ਰੁਪਇਆ ਬਾਈ ਨੇ ਰੱਖਿਆ, ਦੋ ਦੰਦ ਝੋਟੀ ਹੈ, ਚੰਗਾ ਢਾਂਚਾ ਇਹਦਾ ਵੀ। ਚੌਦਵਾਂ ਦਿਨ ਸੂਈ ਨੂੰ, ਬਾਰਾਂ ਕਿਲੋ ਦੁੱਧ ਹਾਜ਼ਰ ਹੈ। ਹਜੇ ਰੁੱਤ ਚੰਗੀ ਆਉਣੀ ਹੈ ਗਾਂ, ਉਦੋਂ ਨੂੰ ਪਸ਼ੂ ਦੁੱਧ ਵਧਣਗੇ। ਸੋ ਇਹ ਦੋ ਨੰਬਰ ਤੇ। ਜਿਹੜੀ ਤਿੰਨ ਨੰਬਰ ਤੇ ਝੋਟੀ ਹੈ ਬਾਈ?
ਇਹ ਪਹਿਲਾ ਸੂਆ ਵੀਰੇ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਾ ਹਫ਼ਤਾ ਸੂਆ, ਮਗਰ ਕੱਟੀ ਆਈ ਉਹਦੇ।
ਠੀਕ ਹੈ, ਦੁੱਧ ਕਿੰਨਾ ਹੋਊਗਾ?
ਦੁੱਧ ਅੱਠ ਕਿਲੋ ਆ ਵੀਰੇ ਉਹਦੇ ਥੱਲੇ ਆ ਜੀ।
ਰੇਟ ਇਹਦਾ ਮਨਪ੍ਰੀਤ?
ਰੇਟ ਉਹਦਾ ਇੱਕ ਲੱਖ ਤੇ ਸੱਤ ਅੱਠ ਹਜ਼ਾਰ ਹੀ ਆ ਬਸ, ਸਮਝ ਲੈ ਇੱਕ ਪੰਜ ਦੇਣ ਲੈਣੀ ਆ।
ਓਕੇ, ਖੋਲ ਲਾ ਬਾਈ।
ਖੋਲ
ਇੱਕ ਪੰਜ ਦੀ ਦੋਸਤੋ ਇਹ ਮੱਝ ਮਿਲੂਗੀ, ਸੱਤਵਾਂ ਅੱਠਵਾਂ ਦਿਨ ਸੂਈ ਨੂੰ, ਪਹਿਲਾ ਸੂਆ। ਸਿੰਗ ਸੋਹਣਾ, ਕੁੰਡਾ ਬਿਲਕੁਲ। ਹਵਾਨਾ ਜਿੰਨਾ ਹੋਊਗਾ ਉਹ ਤੁਸੀਂ ਵੀਡੀਓ 'ਚ ਦੇਖ ਲੈਣਾ। ਸੋ ਜਿੰਨਾ ਕੁ ਹਵਾਨੇ ਦਾ ਰੁੱਖ ਹੁੰਦਾ ਉਹ ਤੁਸੀਂ ਦੇਖ ਲਓ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਲਿਆ ਵੀਰੇ ਵਾਪਸ।
ਬੋਝ ਲਿਆ, ਉਹ ਬਾਈਆਂ ਤੋਂ ਡਰਦੀ ਹੈ ਨਾ ਉਧਰ ਮੈਸਤਰੀ ਲੱਗੇ ਕਰਕੇ।
ਸੋ ਇਹ ਵੀ ਪਹਿਲਾਂ ਝੋਟੀ ਹੈ ਦੋਸਤੋ,
ਫੜ ਲੈ ਇੱਧਰ, ਖੱਚ ਲੈ ਇੱਧਰ।
ਇਹਦੇ ਨਾਲ ਬੱਚਾ ਕੱਟੀ ਹੈ। ਇੱਕ ਹੋਰ ਝੋਟੀ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ, ਜਿਹੜੀ ਲਾਸਟ ਉੱਤੇ ਝੋਟੀ ਖੜੀ ਹੈ ਬਾਈ।
ਇਹ ਪਰਸੋਂ ਸੂਈ ਆ ਵੀਰੇ, ਮਗਰ ਕੱਟੀ ਆ ਤੇ ਸੱਤ ਅੱਠ ਕਿਲੋ ਬੋਲੀ ਇਹਦੇ ਥੱਲੇ ਆ।
ਠੀਕ ਹੈ,
ਇਹ ਦੂਜਾ ਸੂਆ, ਹਜੇ ਦੰਦਾਂ 'ਚ ਚੌਗੀ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਬਈ ਇੱਕ ਪੰਦਰਾਂ, ਦੇਣ ਲੈਣੀ ਖੋਲ ਦੇ ਵੀ।
ਖੋਲ ਲਾ ਬਾਈ। ਇੱਕ ਪੰਦਰਾਂ ਦੋਸਤੋ।
ਹਾਂ, ਕੱਟੀ ਛੱਡ ਨਾ ਛੱਡ, ਆਈਂ ਬਹਿ ਜਾ ਥਾਪੀ ਮਾਰ ਕੇ।
ਠੀਕ ਹੈ, ਓਕੇ।
ਕੱਟੀ ਮਗਰ ਤੀਜਾ ਦਿਨ ਅੱਜ ਸੂਈ ਨੂੰ, ਅੱਠ ਕਿਲੋ ਬੋਲਾ।
ਸੋ ਦੋਸਤੋ ਤੀਜੇ ਦਿਨ ਅੱਠ ਕਿਲੋ ਬੌਲਾ, ਦੂਜਾ ਸੂਆ, ਬੱਚਾ ਕੱਟੀ ਇਹਦੇ ਨਾਲ।
ਹੌਲੀ। ਹਾਂਜੀ ਕੱਟੀ ਆ,
ਇੱਕ ਲੱਖ ਤੇ ਪੰਦਰਾਂ ਹਜ਼ਾਰ ਚ। ਥਣ ਸੋਹਣੇ ਆ।
ਨਾਲੇ ਡੰਗ ਦੀ ਡੰਗ ਤੇ ਛੱਡੀ ਛੁੱਡੀ ਕੋਈ ਨਹੀਂ ਆਪਾਂ।
ਠੀਕ ਹੈ, ਲਿਆ ਬਈ। ਸੋ ਇਹ ਦੂਜਾ ਸੂਆ ਝੋਟੀ, ਚਾਰ ਦੰਦ ਦੀ ਬਾਈ ਦੱਸਦਾ ਮੂੰਹ ਦੇ ਵਿੱਚੋਂ, ਹਜੇ ਛੋਟੀ ਉਮਰ 'ਚ ਹੀ ਦੂਜਾ ਸੂਆ ਵੀ ਸੂਪੀ ਹੈ, ਤੀਜੇ ਚੌਥੇ ਸੂਏ ਤੱਕ ਜਾ ਕੇ ਮੱਝ ਬਣਨੀ ਹੈ। ਸੋ ਇਹ ਅੱਜ ਦੀ ਵੀਡੀਓ ਦੇ ਨਗ ਬਾਈ ਕੋਲ ਸੀਗੇ ਦੋਸਤੋ ਜਿਹੜੇ ਵਿਕਰੀ ਵਾਲੇ, ਟੋਟਲ ਚਾਰ। ਰੂਟੀਨ 'ਚ ਹੀ ਪਸ਼ੂ ਹੁੰਦੇ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ, ਮੱਝਾਂ ਆਉਂਦੀਆਂ ਰਹਿੰਦੀਆਂ, ਵਿਕਦੀਆਂ ਰਹਿੰਦੀਆਂ, ਪੁਰਾਣਾ ਹੀ ਵਪਾਰ ਦਾ ਇਹਨਾਂ ਦਾ ਕੰਮ ਹੈ। ਫਿਲਹਾਲ ਤੁਹਾਨੂੰ ਚਾਰ ਮੱਝਾਂ ਅੱਜ ਦਿਖਾਉਣੀਆਂ ਸੀ। ਧੰਨਵਾਦ।